ਫਲੇ ਸਮਰੂਰ ਦੇ ਵਿੱਚ 424 ਪਿੰਡਾਂ ਤੇ 10 ਅਰਬਨ ਲੋਕਲ ਬਾਡੀਜ਼ ਸਾਰੇ ਪਾਸੇ ਜਿਹੜੀ ਹੈਗੀ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੀ ਟੀਮ ਘਰ-ਘਰ ਜਾ ਕੇ ਡੋਰ ਟੂ ਡੋਰ ਸਰਵੇ ਕਰ ਰਹੀ ਹੈ ਤੇ ਨਾਲ ਹੀ ਇਹ ਟੀਮਾਂ ਜਿਹੜੀਆਂ ਹੈਗੀਆਂ ਆਮ ਜਲਾਸ ਕਰਕੇ 55 ਡਾਕਟਰਸ ਨਾਲ ਲੈ ਕੇ ਉੱਥੇ ਅਵੇਅਰਨੈਸ ਐਕਟੀਵਿਟੀ ਕਰ ਰਹੀਆਂ ਤੇ ਲੋਕਾਂ ਨੂੰ ਦੱਸ ਰਹੀ ਕਿ अर्ਲੀ ਸਿੰਪਟਮਸ ਕਿਸ ਤਰ੍ਹਾਂ ਦੇ ਹੋ ਸਕਦਾ ਹੈ ਤੇ ਕਿਸ ਤਰ੍ਹਾਂ ਦਾ ਉੱਥੇ ਆਪਣਾ ਐਕਸ਼ਨ ਲਈਏ ਕਿਸ ਤਰ੍ਹਾਂ ਜਿਹੜੀ ਸਿਰਫ ਸੁਵਿਧਾਵਾਂ ਹੈਗੀਆਂ ਉਹਨੂੰ ਆਪਾਂ ਵਰਤੀਏ ਨਾਲ ਹੀ ਜਿਹੜਾ ਹੈਗਾ 200 ਤੋਂ ਉੱਤੇ এমਪਲੋਇਜ਼ ਇਸ ਵੇਲੇ ਇਸ ਕੰਮ ਤੇ ਲੱਗੇ ਹੋਏ ਹਨ ਅੱਜ ਜਿਹੜਾ ਹੈਗਾ ਫੂਡ ਡਿਪਾਰਟਮੈਂਟ ਲਿਬਰ ਡਿਪਾਰਟਮੈਂਟ ਅੰਡਰ ਦੀ ਸੁਪਰਵੀਜ਼ਨ ਆਫ ਐਸ ਡੀ ਐਮਸ ਹਰ ਇੱਕ ਸ਼ੈਲਰ ਹਰ ਇੱਕ ਆਪਣੇ ਭੱਟੇ ਸੈਨੀਟੇਸ਼ਨ ਵਰਕਰਾਂ ਨਾਲ ਇਹ ਵੀ ਮੀਟਿੰਗ ਕਰ ਰਹੇ ਹੈਗੇ ਜਿਸ ਕਰਕੇ ਇਸ ਤਰ੍ਹਾਂ ਦੀ ਸ਼ਰਾਬ ਦੀ ਦੁਰਵਰਤਨਾ ਨਾ ਹੋਵੇ ਇਸ ਵੇਲੇ ਤਿੰਨ ਜਿਹੜੇ ਹੈਗੇ ਐਕਸਾਈਜ਼ ਆਫਿਸ ਦੇ ਐਕਸਾਈਜ਼ ਡਿਪਾਰਟਮੈਂਟ ਦੇ ਤਿੰਨ ਇਨਸਪੈਕਟਰ ਸਸਪੈਂਡ ਕੀਤਾ ਜਾ ਚੁੱਕਿਆ ਪ੍ਰਕਾਸ਼ ਸਿੰਘ ਮੋਹਨ ਸਿੰਘ ਤੇ ਕਸ਼ਮੀਰੀ ਸਿੰਘ ਇਸ ਤਰ੍ਹਾਂ ਨਾਲ ਹੀ AC ਤੇ ITO ਤੇ ਵੀ ਸ਼ੋਕਾਸ ਨੋਟਿਸ ਕੀਤਾ ਗਿਆ ਤੇ ਡਿਪਾਰਟਮੈਂਟਲ ਇਨਕੁਆਰੀਜ਼ ਚੱਲ ਰਹੀ ਹੈ। ਥੈਂਕ ਯੂ। ਠੀਕ ਹੈ ਥੈਂਕ ਯੂ। ਵੀ ਤ੍ਰਿਗ ਨੂੰ ਜਿਹੜੀ ਇੱਥੇ ਘਟਨਾ ਵਾਪਰੀ ਸੀ ਸ਼ਰਾਬੀ ਕੇ ਕਈ ਲੋਕ ਜਿਹੜੇ ਉਹਦੇ ਵਿੱਚ ਮਰੇ ਗਏ। ਉਹਦੇ ਸਬੰਧ ਵਿੱਚ ਪੁਲਿਸ ਨੇ ਜਿਹੜਾ ਬਹੁਤੀ ਜਲਦੀ ਐਕਸ਼ਨ ਲੈ ਕੇ ਇਸ ਰੈਕਟ ਦੇ ਜਿੰਨੇ ਬੰਦੇ ਸੀ 10 ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਜਿੰਦੀ ਲੜੀ ਦੇ ਵਿੱਚ ਦੋ ਅਕਿਊਜ਼ ਅੱਜ ਅਸੀਂ ਅਰੈਸਟ ਕੀਤੇ ਨੇ। ਇਹਦੇ ਵਿੱਚ ਇੱਕ ਹੈਗਾ ਮੰਗਲ ਸਿੰਘ ਤੇ ਇੱਕ ਵੀਰ ਸਿੰਘ ਜਿਨੇ ਵੀ ਉਥੋਂ 17 ਬਾਕਸ ਸੇਲ ਹੋਏ ਸੀ ਇਹ ਬੰਦੇ ਨੇ ਅੱਗੇ ਇਹਨਾਂ ਨੂੰ ਡਿਸਟ੍ਰੀਬਿਊਟ ਕੀਤੇ ਸੀ ਉਹ 17 ਦੇ 17 ਹੀ ਅਕਾਊਂਟ ਫਰਮ ਹੋ ਗਏ ਨੇ ਉਹ ਸਹੀ ਚੈੱਕ ਕਰ ਲੈਣੇ ਸਾਰੇ ਇਹਦੇ ਵਿੱਚ ਪੁਲਿਸ ਵੱਲੋਂ ਕੁਇਕ ਐਕਸ਼ਨ ਲੈਣ ਤੇ ਜਿਹੜਾ ਨੇ ਆਪਣਾ ਮਟੀਰੀਅਲ ਲਿਆਂਦਾ ਸੀ ਮਥਨੋਲ ਜਿੰਦੇ ਕੋ ਹੋਰ ਹੀ ਬੜੀ ਜਿਆਦੀ दारू ਬਣ ਸਕਦੀ ਸੀ ਉਨੇ ਨਾਲ ਹੋਰ ਵੀ ਲੋਕਾਂ ਦੀਆਂ ਜਾਨਾਂ ਜਾ ਸਕਦੀਆਂ ਸੀ ਪਰ ਪੁਲਿਸ ਦੇ ਕੁਇਕ ਐਕਸ਼ਨ ਹੋਣ ਕਰਕੇ ਬੜੇ ਲੋਕਾਂ ਦੀਆਂ ਜੜੀਆਂ ਜਾਨਾਂ ਉਹਦੇ ਬਚ ਗਈਆਂ ਨੇ ਕਿਉਂਕਿ ਇਹ ਦੀ ਪਹਿਲੀ ਇਨਸਟਾਲਮੈਂਟ ਸੀ ਇਸ ਬੰਦੇ ਦੀ ਇਹਨੇ ਪਹਿਲੀ ਇਹ ਨਹੀਂ ਬਣਾ ਕੇ ਜਿਹੜੀ ਅੱਗੇ ਡਿਸਟ੍ਰਿਬਿਊਟ ਕੀਤੀ ਹੈ ਇਹਦੇ ਚ ਮੈਂ ਪੁਲਿਸ ਦੇ ਕੰਮ ਨੂੰ ਜਿੱਥੇ ਐਪਰੀਸ਼ੀਏਟ ਕਰਨਾ ਉੱਥੇ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਸਾਡੀ ਇਨਵੈਸਟੀਗੇਸ਼ਨ ਬਹੁਤ ਹੀ ਥੋਰੋਲੀ ਕਰਦੀ ਹੈ ਤਿੰਨ ਕੇਸਸ ਨੇ ਜਿਨ੍ਹਾਂ ਦੇ ਵਿੱਚ 302 ਧਾਰਾ ਦੇ ਤਹਿਤ ਪਰਚੇ ਦਰਜ ਹੋਏ ਨੇ ਡੀਜੀਪੀ ਸਾਹਿਬ ਵੱਲੋਂ ਸੱਟ ਮਨਾਈ ਗਈਆਂ ਦੇ ਵਿੱਚ ਏਡੀਜੀਪੀ ਸਾਹਿਬ ਮੈਨੂੰ ਤੇ ਐਸਐਸਪੀ ਸਾਹਿਬ ਨੂੰ ਅਸੀਂ ਬਹੁਤ ਹੀ ਬਰੀਕੀ ਨਾਲ ਇਹਦੀ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਤਾਂ ਕਿ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਪ੍ਰੋਪਰ ਜਰੀ ਸਜ਼ਾ ਮਿਲ ਸਕੇ ਤੇ ਸਾਡੇ ਸਮਾਜ 'ਚ ਇਸ ਤਰ੍ਹਾਂ ਦਾ ਹੀ ਅੱਗੇ ਤੋਂ ਦੁਬਾਰਾ ਕੋਈ ਹਰਕਤ ਨਾ ਕਰੇ ਇਸ ਤੋਂ ਸਵਾਏ ਜਿਹੜੇ ਪਹਿਲੇ ਲੋਕ ਜਿਵੇਂ ਕਿ ਮੇਰੇ ਨੋਟਸ 'ਚ ਆਇਆ ਕਿ ਪਹਿਲਾਂ ਵੀ ਕਿਸੇ ਨੇ ਕੋਈ दारू ਵੇਦਾ ਵੇਚੀ ਹੈ ਉਹਨਾਂ ਦੇ ਕੇਸਾਂ ਦੀ ਵੀ ਅਸੀਂ ਪ੍ਰੋਪਰ ਪੜਤਾਲ ਕਰਾਂਗੇ ਕਿ ਉਹਨਾਂ ਦੇ ਵਿੱਚ ਕੀ ਹੋਇਆ ਔਰ ਕਿਸ ਤਰ੍ਹਾਂ ਉਹਨਾਂ ਦੀ ਇਨਵੈਸਟੀਗੇਸ਼ਨ ਹੋਈ ਹੈ ਔਰ ਉਹ ਆਦਮੀ ਹੁਣ ਕੀ ਕਰਦੇ ਨੇ ਜੇ ਕਰੋ ਬੇਲ ਤੇ ਆ ਗਏ ਨੇ ਤੇ ਕੀ ਕਰਦੇ ਨੇ ਕੀ ਉਹ ਇਸ ਧੰਦੇ ਦੇ ਵਿੱਚ ਦੁਬਾਰਾ ਤਾਂ ਨਹੀਂ ਜੁੜੇ ਹੋਏ ਉਹਨਾਂ ਬਾਰੇ ਵੀ ਅਸੀਂ ਪ੍ਰੋਪਰ ਚੈੱਕ ਕਰਾਂਗੇ ਇਸੇ ਤਰੀਕੇ ਹੀ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਅਵੇਅਰਨੈਸ ਲਈ ਪਿੰਡ ਪਿੰਡ ਸ਼ਹਿਰ ਦੇ ਗਲੀ ਮਹੱਲਿਆਂ ਦੇ ਵਿੱਚ ਜਿਹੜੀ ਆਪਣੀ ਮਹਮ ਚਲਾਈ ਹੋਈ ਹੈ ਤਾਂ ਕਿ ਕੋਈ ਲੋਗ ਹੋਰ ਜਿਹੜੀ ਇਹ ਲਿਕਰ ਉਹ ਕੰਜ਼ਿਊਮ ਨਾ ਕਰਨ ਤੇ ਇਹਦੇ ਚ ਸਾਡੀ ਬੇਨਤੀ ਵੀ ਹੋਏ ਆ ਪਬਲਿਕ ਨੂੰ ਥਰੂ ਮੀਡੀਆ ਵੀ ਜੇਕਰ ਕਿਸ ਨੇ ਕੰਜ਼ਿਊਮ ਕੀਤੀ ਹੈ ਕਿ ਉਹ ਡਲੇ ਨਾ ਕਰੇ ਇਮੀਡੀਏਟਲੀ ਉਸ ਬੰਦੇ ਨੂੰ ਹਸਪੀਟਲ ਲਾਏ ਜਾਵੇ ਤਾਂ ਕਿ ਜਿਹੜਾ ਪ੍ਰੋਪਰ ਹੋਂ ਦਾ ਟ੍ਰੀਟਮੈਂਟ ਹੋ ਸਕੇ ਉਹਦੀ ਔਰ ਜਾਨ ਬਚ ਜਾਵੇ ਹੁਣ ਤੱਕ 20 ਜਿਹੜੀਆਂ ਡੈਥ ਹੋ ਚੁੱਕੀਆਂ ਨੇ 25 ਬੰਦੇ ਅਲੱਗ-ਅਲੱਗ ਹਸਪੀਟਲਾਂ ਦੇ ਵਿੱਚ ਜਿਹੜੇ ਐਡਮਿਟ ਨੇ ਪ੍ਰਸ਼ਾਸਨ ਪੂਰੀ ਉਹਨਾਂ ਤੇ ਨਿਗਰਾਨੀ ਰੱਖ ਰਿਹਾ ਹੈ ਉਹਨਾਂ ਦੇ ਇਲਾਜ ਲਈ ਸਬੰਧਤ ਡਾਕਟਰ ਸਾਹਿਬਾਨਾਂ ਨਾਲ ਬਾਕੀ ਸਾਰੀਆਂ ਟੀਮਾਂ ਨਾਲ ਸਿਵਲ ਦੇ ਪੁਲਿਸ ਦੇ ਮੁਲਾਜ਼ਮ ਨਾਲ ਉੱਥੇ ਲਾਏ ਹੋਏ ਨੇ ਔਰ ਉਹਨਾਂ ਦੇ ਪਰਿਵਾਰਾਂ ਨੂੰ ਵੀ ਨਾਲ ਉੱਥੇ ਲਿਜਾ ਕੇ ਮਲਾਇਆ ਹੋਇਆ ਤਾਂ ਕਿ ਕੋਈ ਜੜੀ ਹੈ ਉਹਨਾਂ ਦੇ ਟ੍ਰੀਟਮੈਂਟ ਦੇ ਵਿੱਚ ਕਮੀ ਪੇਸ਼ੀ ਨਾ ਰਹੇ ਥੈਂਕ ਯੂ ਸਰ ਇਹਦੇ ਵਿੱਚ ਕੋਈ ਪੁਲਿਸ ਅਧਿਕਾਰੀਆਂ ਦੇ ਉੱਤੇ ਵੀ ਜਿਹੜੇ ਹੈਗੇ ਸਸਪੈਂਡ ਕੀਤੇ ਗਏ ਨੇ ਕਿੰਨੇ ਕੀਤੇ ਗਏ ਨੇ ਕਿੱਥੋਂ ਕੀਤੇ ਨੇ ਪਟਿਆਲੇ ਜ਼ਿਲ੍ਹੇ ਦੇ ਦੋ ਅਧਿਕਾਰੀ ਅਸੀਂ ਸਸਪੈਂਡ ਕੀਤੇ ਨੇ ਜਿੱਥੇ ਕਿ ਬੰਦਾ ਉਸ ਏਰੀਏ ਦੇ ਵਿੱਚ ਛਤਰਾਣਾ ਏਰੀਏ ਦੇ ਵਿੱਚ ਆਪਣੀ ਇੱਕ ਘਰ ਦੇ ਵਿੱਚ दारू ਬਣਾ ਰਿਹਾ ਸੀ ਤੇ ਉਹਨਾਂ ਦੀ ਜਿਹੜੀ ਅਸੀਂ ਐਸ ਐਚ ਓ ਛਤਰਾਣਾ ਐਨ ਚੌਂਕੀ ਇੰਚਾਰਜ ਨੂੰ ਨਾਲ ਸਸਪੈਂਡ ਕਰਤਾ ਅੱਗੇ ਉਹਨਾਂ ਦੀ ਜਿਹੜੀ ਡਿਪਾਰਟਮੈਂਟਲ ਇਨਕੁਆਰੀ ਕਰਨੇ ਸਰ ਇੱਕ ਪਿੰਡ ਗੁਜਰਾ ਤੋਂ ਇੱਕ ਲੜਕੀ ਸਾਹਮਣੇ ਆਈ ਹੈ ਉਹਦਾ ਪਤੀ ਹੈ ਜਿਹੜਾ ਗ੍ਰਿਫਤਾਰ ਕੀਤਾ ਗਿਆ ਤਾਂ ਉਹਨੇ ਕਿਹਾ ਵੀ ਸਾਡੇ ਇਹਨਾਂ ਕੋਲ ਕੋਈ ਦਰਵਾਣੀ ਵੇਚੀ ਜਾ ਰਹੀ ਸੀ ਸਾਡੇ ਦੇ ਧੱਕੇ ਨਾਲ ਪੁਲਿਸ ਨੇ ਬਚਾਦਾਂ ਦੀ ਕੀਤਾ ਹੈਗਾ ਉਹਦੇ ਵਿੱਚ ਕੀ ਤੁਸੀਂ ਜਾਂਚ ਕਰੋਗੇ ਤੁਹਾਨੂੰ ਦੇਖੋ ਜੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਟੋਟਲੀ ਫੇਰ ਹੋਏਗੀ ਟੋਟਲੀ ਫੇਰ ਹੋਏਗੀ ਜੇਕਰ ਕੋਈ ਬੰਦਾ ਇਨੋਸੈਂਟ ਹੈ ਇਹ ਨਹੀਂ ਵੀ ਇਹ ਐਡਾ ਬੜਾ ਜੁਰਮ ਹੈ ਉਹਦੇ ਵਿੱਚ ਉਹਨੂੰ ਕਿਤੇ ਕੋਈ ਇਨਵੋਲਵ ਕੀਤਾ ਜਾਉ ਟੋਟਲੀ ਫੇਰ ਇਨਵੈਸਟੀਗੇਸ਼ਨ ਹੋਏਗੀ ਹੁਣ ਮੈਰਿਟ ਹੋਏਗੀ ਇਹਨਾਂ ਦੇ ਜਿਹੜਾ ਪੂਰਾ ਧਿਆਨ ਦਾ ਮਾਰ ਕੇ ਜਿਹੜੀ ਸੱਦੇ ਵੀ ਆ ਬੋਤਲਾਂ ਵਿੱਚ ਵੇਚੇ ਸੀ ਅੱਗੇ ਉਹ ਕਿਨੇ ਕਿਹੜੇ ਕਿਹੜੇ ਬੰਦوں ਨੂੰ ਵੇਚਿਆ ਗਿਆ ਸੀ ਦੇਖੋ ਜੀ ਇਹ ਜਿਹੜੀਆਂ ਡਿਟੇਲ ਹੈ ਜਿਵੇਂ ਜਿਵੇਂ ਉਹ ਬਾਕਸ ਨੇ 17 ਵਿੱਚੇ ਸੀ ਉਹ 17 ਬਾਕਸ ਦੀ ਇਹ ਜਿਨੇ 10 ਅਕਿਊਜ਼ ਨੇ 10 ਬੰਦੇ ਜਿਹੜੇ ਹੈਗੇ ਨੇ ਇਹਨਾਂ ਨੂੰ ਅਲੱਗ-ਅਲੱਗ ਤੌਰ ਤੇ ਜੜੀ ਦਿੱਤੀ ਗਈ ਸੀ ਤੇ ਉਹ ਸਾਰੇ ਦੇ ਹੀ ਸਾਰੀ ਦਸਾਂ ਤੋਂ ਜਦੋਂ ਅਸੀਂ ਆਪਣੀ ਇਨਵੈਸਟੀਗੇਸ਼ਨ ਵਿੱਚ ਦੇਖਿਆ ਤੇ ਉਹ ਕਾਊਂਟ ਫਾਰ ਹੋ ਗਏ ਨੇ ਵੀ ਇਹ ਕਿਨੂੰ ਕੁਝ ਜਦੋਂ ਮੀਡੀਆ ਦੇ ਵਿੱਚ ਆ ਗਈ ਖਬਰ ਲੋਕਾਂ ਨੂੰ ਪਤਾ ਲੱਗ ਗਿਆ ਕੁਝ ਬੰਦਿਆਂ ਨੇ ਜਿਹੜੀ ਇਹਨਾਂ ਤੋਂ ਲਈ ਹੋਈ ਸੀ ਉਹਨੂੰ ਡਿਸਟਰਾਏ ਕਰਤਾ ਤੇ ਕਈ ਇਹਨਾਂ ਨੇ ਜਿਹੜੇ ਅੱਗੇ ਵੇਚੇ ਸੀ ਉਹਨਾਂ ਦੇ ਜਿਹੜੀ ਲੈ ਕੇ ਲੋਕਾਂ ਨੇ ਉਹ ਕੰਜ਼ਿਊਮ ਕਰ ਲਈ ਤੇ ਜਿੰਨਾ ਕਰਕੇ ਜਿਹੜੀ ਇਹਨਾਂ ਦੀ ਡੈਥ ਹੋਈ ਹੈ ਕਿੰਨੀਆਂ ਮੌਤਾਂ ਹੋਈਆਂ ਤੇ ਕਿੰਨੇ ਜੇਰੇ ਲੱਜੇ ਤੁਹਾਨੂੰ ਦੱਸਿਆ ਜੀ ਇਹਦੇ ਚ 20 ਮੌਤਾਂ ਹੋ ਚੁੱਕੀਆਂ ਜੀ 25 ਜਿਹੜੇ ਜੇਰੇ ਲੱਜ ਨੇ ਉਹਨਾਂ ਦਾ ਡੀਸੀ ਜੋ ਪ੍ਰੋਪਰ ਦੋਸ਼ੀਆਂ ਨੂੰ ਉਹਨਾਂ ਤੇ ਕਾਰਵਾਈ ਨਹੀਂ ਹੋਈ ਹੈ ਕਿਉਂ ਨਹੀਂ ਹੋਈ ਜੀ ਜਿਹੜੇ ਮੇਨ ਸਰਗਨੇ ਨੇ ਜੀ ਉਹ ਵੀ ਦਰਨਾ ਚੱਕਾਗਾ ਤੁਹਾਡੀ ਜੋਫ ਦੁਬਾਰ ਹੋਵੇ ਉਹਨਾਂ ਨੂੰ ਜਿਹਨਾਂ ਦਾ ਨਾਮ ਤਰੇ ਨਹੀਂ ਉਹਨੂੰ ਟਰੋਸ ਲੱਗਾ ਜਾ ਦੇਖੋ ਹਨ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਤੇ ਜਿਹੜੇ ਮੇਨ ਸਰਗਨੇ ਨੇ ਅੱਗੋਂ ਜਿਹੜੇ ਜਿਹੜੇ ਉਹਨਾਂ ਤੋਂ ਬਾਕਸਸ ਲੈ ਕੇ ਦਾ ਸਪਲਾਈ ਕਰਦੇ ਸੀ ਉਹ ਸਾਰੇ ਫੜੇ ਗਏ ਠੀਕ ਹੈ ਅੱਗੋਂ ਹੋਰ ਵੀ ਨਾਲ ਅਸੀਂ ਕਰ ਰਹੇ ਆ ਜੇਕਰ ਕੋਈ ਵਿੱਚ ਕਿਸੇ ਤਰ੍ਹਾਂ ਦਾ ਹੋਇਆ ਉਹ ਵੀ ਨਾਲ ਗ੍ਰਫਤਾਰ ਕਰਾਂਗੇ ਸਿਵਲ ਦੇ ਵਿੱਚ